ਛੁੱਧਤਾ ਨਿੰਦਕਾ ਨਿਰਭਿਖਾ ਨਿਰਗਮਾ।
ਨਿਰਭਿਖਾ, ਭਿਖਾ ਨਹੀਂ ਹੈ ਇਹ। ਆ ਜਿਹੜੀ ਭਿਖਾ ਜਿਹੜੀ ਹੁੰਦੀ ਹੈ ਨਾ, ਭਿਕਸ਼ਾ, ਹਾਂ
ਨਿਰਗਮਾ
ਭਿਖਾ ਯਾਨੀ ਜਿਹੜਾ ਮੰਗਣਾ, ਨਾਮ ਤੇ ਬਿਨਾਂ ਨਹੀਂ ਕੁਛ ਮੰਗਣਾ ਨਾ। ਜਿਹੜਾ ਨਾਮ ਤੇ ਬਿਨਾਂ ਕੁਛ ਨਹੀਂ ਮੰਗਣਾ, ਉਹ ਨਿਰਭਿਖਾ ਹੀ ਹੈ।
ਨਿਰਗਮਾ।
ਨਿਰਗਮ ਗਮ ਤੋਂ ਰਹਿਤ ਹੈ, ਗਮ ਤੋਂ ਰਹਿਤ। ਬੇਗਮਪੁਰਾ
ਕਤਰਕਾ ਚੂੜਕਾ ਚਾਚਕਾ ਚਾਟਣੀ।
ਦੇਖੋ ਗਮ ਸਾਨੂੰ ਕੀ ਕਰਦਾ? ਗਮ ਕਰਕੇ ਹੀ ਭਿੱਖਿਆ ਮੰਗਦੇ ਹਾਂ, ਗਮ ਕਰਕੇ ਅਰਦਾਸਾਂ ਮਾਇਆ ਦੀਆਂ ਕਰਾਉਂਦੇ ਹਾਂ। ਸੰਸਾਰੀ ਚਿੰਤਾ ਕਰਕੇ ਵੀ ਆਹ ਕੰਮ ਨਾ ਵਿਗੜ ਜਾਓ, ਠੀਕ ਹੋ ਜਾਓ, ਹੋ ਜਾਏ। ਜਾਂ ਨਿਰਗਮ ਹੈ, ਫਿਰ ਉਹਨੇ ਭਿੱਖਿਆ ਕੀ ਕਰਨੀ ਹੈ ਸੰਸਾਰੀ। ਨਾਲੇ ਉਹਨੂੰ ਪਤਾ ਵੀ ਭਿੱਖਿਆ ਜਿਹੜੇ ਹੈ, ਇਹਦਾ ਜਿਹੜਾ ਉਹਨੇ ਲਿਖਿਆ ਹੈ ਉਹਨੇ ਦੇਣਾ ਹੀ ਦੇਣਾ। ਇਹ ਸਾਨੂੰ ਲੋੜ ਨਹੀਂ ਕਰਨ ਦੀ। ਫੌਜ ਦਾ ਰਾਸ਼ਨ ਸਰਕਾਰ ਨੇ ਦੇਣਾ ਹੀ ਦੇਣਾ। ਆ ਵੇਲਾ ਕਬੇੜਾ ਚਲੋ ਹੋ ਜਾਂਦਾ, ਕੋਈ ਕਾਰਨ ਹੁੰਦਾ, ਵੇਲਾ ਕਬੇੜਾ ਵੀ ਹੋ ਜਾਂਦਾ। ਪਸ਼ੂਆਂ ਨੂੰ ਅਸੀਂ ਪੱਠੇ ਵੇਲਾ ਕਬੇੜਾ ਹੋ ਜਾਂਦਾ, ਸਾਤੇ ਵੀ ਹੋ ਜਾਂਦਾ, ਪਰ ਸਾਨੂੰ ਚਿੰਤਾ ਜ਼ਿਆਦਾ ਹੁੰਦੀ ਹੈ ਪਸ਼ੂਆਂ ਨੂੰ ਵੀ। ਪਸ਼ੂਆਂ ਨੂੰ ਤਾਂ ਕਈ ਵਾਰ ਭੁੱਖ ਵੀ ਨਾ ਹੋਵੇ, ਸਾਨੂੰ ਚਿੰਤਾ ਹੁੰਦੀ ਹੈ ਵੀ ਲੇਟ ਹੋ ਗਏ, ਪਾਣੀ ਪਿਲਾਉਣਾ ਆ, ਉਹ ਕਰਨਾ। ਜਿਹਨੇ ਬੰਨੇ ਨੇ ਸੰਗਲ ਪਾਇਆ ਉਹਨੂੰ ਨਹੀਂ ਚਿੰਤਾ, ਚਿੰਤਾ ਉਹਨੂੰ ਜ਼ਿਆਦਾ ਹੈ। ਜਿਹਨੇ ਆਪਣੇ ਹੁਕਮ 'ਚ ਸਾਨੂੰ ਪੈਦਾ ਕੀਤਾ ਰੱਖਿਆ ਹੋਇਆ, ਉਹਨੂੰ ਕਦੇ ਚਿੰਤਾ ਨਹੀਂ ਹੈ। ਉਹ ਜ਼ਿੰਮੇਵਾਰ ਸਾਡੇ ਨਾਲੋਂ ਜ਼ਿਆਦਾ ਹੈ। ਬਸ ਇਹ ਦੀ ਜੇ ਸਮਝ ਆ ਜਾਏ ਗੱਲ ਦੀ, ਫਿਰ ਆਪੇ ਨਿਰਗਮ, ਫਿਰ ਆਪੇ ਬੇਗਮਪੁਰਾ। ਇੱਥੇ ਬੇਗਮਪੁਰਾ, ਬੇਗਮਪੁਰਾ ਕੋਈ ਹੋਰ ਨਹੀਂ ਹੈ ਸ਼ਹਿਰ। ਬੇਗਮਪੁਰਾ ਇੱਕ ਅਵਸਥਾ ਦਾ ਨਾਮ ਹੈ। ਉਹ ਤਾਂ ਅਵਸਥਾ ਉਹਦੀ, ਜੇ ਉਹ ਬੇਗਮਪੁਰੇ 'ਚ ਹੈ। ਪੰਜਵੇਂ ਪਾਤਸ਼ਾਹ ਨਹੀਂ ਕਹਿੰਦੇ, ਜਦੋਂ ਕਹਿੰਦੇ ਸਾਡੇ ਅੰਦਰ ਕਲਯੁਗ ਹੁੰਦਾ ਹੈ, ਕਦ ਹੁੰਦਾ ਕਲਯੁਗ? ਜਦ ਅਸੀਂ ਆਪਣੇ ਮੂਲ ਨਾਲੋਂ ਟੁੱਟ ਜਾਂਦੇ ਹਾਂ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੁੰਦਾ। ਉੱਥੇ ਹੀ ਕਲਯੁਗ, ਉੱਥੇ ਹੀ ਸਤਯੁਗ ਆ ਗਿਆ। ਸਤਯੁਗ ਤਾਂ ਫਿਰ ਜਦ ਹੀ ਬਦਲ ਜਾਂਦਾ। ਇਹ ਕੋਈ ਦੁਨੀਆ ਬਦਲ ਜਾਂਦੀ ਹੈ ਵੀ ਸਤਯੁਗ ਬਦਲਦਾ। ਇਹਨਾਂ ਨੇ ਤਾਂ ਦੁਨੀਆ ਦੇ ਵਿੱਚ ਕਰਤਾ ਵੀ ਹੁਣ ਸਤਯੁਗ ਆ ਜੀ ਬਿਹਤਰ ਇੱਕ। ਇਹ ਸਭ ਉਹਨਾਂ ਲੋਕਾਂ ਦੇ ਕਹਾਣੀਆਂ ਬਣਾਈਆਂ ਜਿਹਨਾਂ ਨੂੰ ਪਤਾ ਹੀ ਕੱਖ ਨਹੀਂ ਹੈ ਧਰਮ ਕੀ ਹੁੰਦਾ, ਕੱਖ ਵੀ ਨਹੀਂ ਪਤਾ ਹੈ। ਸਭ ਕਹਾਣੀਆਂ ਸਿਮਰਤ ਸ਼ਾਸਤਰਾਂ ਦੀਆਂ ਕਹਾਣੀਆਂ ਨੇ, ਸਾਰਿਆਂ ਨੂੰ ਕੂੜ ਕਿਹਾ ਹੈ Gurbani ਨੇ। ਉਹ ਸੰਤ ਉਹੀ ਪ੍ਰਚਾਰ ਕਰੀ ਜਾਂਦੇ ਨੇ। ਉਹ Gurbani ਜੇ ਪੜ੍ਹਦੇ ਸਮਝਦੇ, ਅਸਲ ਸੰਤਾਂ ਦਾ ਤਾਂ ਠੀਕ ਹੈ ਪ੍ਰਚਾਰ, ਜਾਇਜ਼ ਹੈ। ਹਿੰਦੂ ਮਤ ਦੇ ਸੰਤ ਨੇ ਹੁੰਦੇ ਨੇ, ਹਿੰਦੂ ਮਤ ਨੇ ਸੰਤ ਬਣਾਏ ਤੇ ਹਿੰਦੂ ਮਤ ਇਹਨਾਂ ਨੂੰ ਪੜ੍ਹੀ ਉਹ ਪੜ੍ਹਾਈ ਜਾਂਦੇ ਨੇ। Sikhi ਦਾ ਨੂੰ ਪਤਾ ਹੀ ਨਹੀਂ ਹੈ। ਸਿੱਖ ਤਾਂ ਬਣਾਏ ਸੀ, ਇਹ ਬਣੇ।